ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਬਾਈ?
ਵਧੀਆ ਬਾਈ, ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਗੁਰਵਿੰਦਰ ਸਿੰਘ ਨਾਮ ਬਾਈ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਭਾਈ ਰੂਪਾ ਬਾਈ।
ਜ਼ਿਲ੍ਹਾ ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ ਦਿਓ।
99444 00042 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਦੇ ਨੇ ਘਰ ਦੀ ਆਪਣੇ?
ਹਾਂ ਬਾਈ, ਘਰ ਦੀ ਝੋਟੀ ਹੈ।
ਕਿਹੜਾ ਸੂਆ ਸੂੰਦੀ ਹੈ ਬਾਈ?
ਦੂਜੇ ਸੂਏ ਸੂਣਾ ਬਾਈ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਬਾਈ 4 ਕਿਲੇ ਜੀ।
ਵੈਸੇ ਤਿਆਰੀਆਂ 'ਚ ਵੀ ਆ ਹਨਾ?
ਹਾਂ ਹਾਂ ਬਾਈ, ਊਂ ਬਸ ਤਿਆਰ ਆ ਮੈਂ।
ਹਾਂ, 4 ਕੁ ਦਿਨ ਤਕਰੀਬਨ ਬਾਈ ਰਹਿੰਦੇ ਆ।
ਹਾਂ, ਦੋ
ਕੱਦ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਬਾਈ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਕਿਆ ਬਾਤ ਆ। ਚਵਾਈ ਚੂਈ ਕਿਵੇਂ ਸੀ ਬਾਈ?
ਬਾਹਲੀ ਚੰਗੀ ਚਵਾਈ ਹੈ ਬਾਈ, ਪੋਲੀ ਆ ਪੂਰੀ।
ਬੜੀ ਚੰਗੀ ਚਵਾਈ ਸੀ।
ਹਾਂ,
ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ। ਰਾਜੀ ਆ, ਕੱਦ ਵੱਡ ਚੰਗਾ, ਚੰਗੀ ਆ ਬਾਈ ਵੜ, ਆਹ ਝੋਟੀ ਚੰਗੀ ਆ, ਪਿੱਠ ਬੜਾ ਚੰਗਾ, ਫੇਸ ਬੜਾ ਪਿਆਰਾ ਬਾਈ, ਸਿੰਗ ਦੀ ਕੁਆਲਿਟੀ ਵੀ ਕਰਮ ਵਾਲੀ ਦੀ ਚੰਗੀ ਆ। ਕਿੰਨਾ ਦੁੱਧ ਚੋਇਆ ਬਾਈ ਘਰੇ?
14 ਕਿਲੋ ਚੋਇਆ ਬਾਈ ਪਹਿਲਾਂ।
14 ਲੀਟਰ।
ਆਪਾਂ ਤਾਂ ਕੋਈ ਘਰੀ ਚੋਈ ਆ ਬਾਈ, ਐ ਨਹੀਂ ਕੋਈ ਬੁੜੀਆਂ ਚੋਂਦੀਆਂ ਗੀਆਂ।
ਠੀਕ ਆ। ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਬਾਈ, ਘਰੀ ਬਾਈ ਨੇ ਚੋਈ ਆ। 14 ਲੀਟਰ ਦੁੱਧ ਇਹਨੇ ਪਿਛਲੇ ਸੂਏ ਦਿੱਤਾਗਾ, ਪਹਿਲੇ ਸੂਏ ਦਿੱਤਾ, ਦੂਜਾ ਸੂਆ ਸੂੰਦੀ ਆ ਨਾ।
ਜਿਹੜੀ ਮਰਾ ਹੱਕੀ ਨੂੰ। ਹਾਂ ਬਾਈ ਹਾਂ,
ਠੀਕ ਆ ਬਾਈ। ਅਡਰ ਕਮਾਲ ਦਾ, ਗਾਵਾਂ ਵਾਲਾ ਲੇਵਾ ਲੱਗਿਆ ਬਾਈ, ਤੋਰਾ ਤਾਰਾ ਚੰਗਾ, ਚੰਗੀ ਆ ਬਾਈ, ਰਾਜੀ ਰੂਜੀ ਚੰਗੀ ਆ। ਠੰਡੀ ਠੁੰਡੀ ਫੁੱਲ ਆ ਬਾਈ?
ਐ ਬਾਈ ਫੁੱਲ ਬਾਈ ਫੁੱਲ, ਜੇ ਮਰਜੀ ਹੱਥ ਤੇ ਲਾਈ ਜਾ।
ਠੰਡੀ ਠੁੰਡੀ ਫੁੱਲ ਆ ਮੈਂ ਕਿਹਾ।
ਆ ਤਾਂ ਬੁੜੀਆਂ ਚੋਂਦੀਆਂ ਆਪਣਾ ਤਾਂ, ਆਪਾਂ ਕਦੇ ਮੈਂ ਕਿਹਾ ਪਰ ਚੋਈ ਜਾਈ ਨੇ, ਝੂਠ ਬੋਲਦੇ ਯਾਰ।
ਠੀਕ ਆ, ਠੀਕ ਆ, ਠੀਕ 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 ਠੀਕ। ਮੋੜ ਲਿਓ।
ਇੱਧਰ ਨੂੰ ਕੋਈ ਨਹੀਂ ਕੋਈ।
ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਬਾਈ ਫੋਨ ਤੇ ਕਰਦੇ ਹਾਂ ਬਾਈ, ਜਾਇਜ਼ ਰੇਟ ਜਾਇਜ਼
ਜਾਇਜ਼ ਹੀ ਹੋਊ। ਠੀਕ ਆ, ਮੁੱਲ ਬਾਈ ਫੋਨ ਤੇ ਹੋਊਗਾ, ਮੁੱਲ ਆ ਜਿਹੜਾ ਝੋਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਉੱਥੇ ਲੈ ਚੱਲ ਬਾਈ ਮੋੜ ਕੇ।
ਉੱਥੇ ਲੈ।
ਥਣ ਥੁਣ ਬਹੁਤ ਚੰਗਾ ਬਾਈ, ਚਵਾਈ ਚੂਈ ਦੀ ਕਰਮਾਈ ਚੰਗੀ ਨਿਕਲੂ, ਅਡਰ ਵੀ ਕਮਾਲ ਦਾ, ਫੇਸ ਚੰਗਾ, ਕੱਦ ਵੱਡ ਰਾਜੀ ਰੂਜੀ ਫੁੱਲ ਆ। ਘਰੂ ਮੱਝ ਆ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਮੁੱਲ ਆ ਜਿਹੜਾ ਝੋਟੀ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਇਸ ਵਾਰ ਤਿਆਰੀ ਚੰਗੀ ਲੱਗਦੀ ਆ, ਲੇਵਾ ਲੂਵਾ ਬਹੁਤ ਚੰਗਾ ਹਨਾ।
ਬਹੁਤ ਚੰਗਾ ਬਾਈ। ਹਾਂ, ਦੁੱਧ ਬਾਈ 100 15-16 ਕਿਲੋ ਸੌਖੀ ਦੇ ਦੂ ਬਾਈ ਦੁੱਧ।
ਦੁੱਧ ਐਕਟਿਵ ਬਾਈ ਵਾਕਈ ਚੰਗਾ ਪਾ। ਠੀਕ ਆ। ਬਾਕੀ ਪਹਿਲੇ ਸੂਏ ਦਾ ਪਸ਼ੂ ਬਣਦਾ ਹੀ ਆ ਬਾਈ, ਦੂਜੇ ਸੂਏ ਅਸਲ ਦੁੱਧ ਦਿੰਦਾ ਗਾ।
ਹਾਂ ਹਾਂ ਬਾਈ, ਆਪਣਾ ਝੋਟੀਆਂ ਬਾਈ ਸੂੰਗਾ, ਦੋ ਮੱਝਾਂ ਸੂੰਗਾ ਮੈਂ ਤਾਂ ਕਰਕੇ ਆ, ਗਰਮੀ ਵਾਲੀ ਆ, ਪਸ਼ੂ ਸਾਂਭਦੇ ਸੁੰਭਦੇ ਹੈ ਨਹੀਂ।
ਠੀਕ ਆ ਬਾਈ। ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ। ਕਿਸੇ ਵੀਰ ਦੇ ਮੱਝ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।